ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲ ਹੀ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨਗਰ ਨਿਗਮ ਦੀਆਂ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ ਭਾਜਪਾ ਨੇ ਜਿਹੜੀ ਹੈ ਉਹ ਬਾਜੀ ਮਾਰ ਲਈ ਹੈ। ਪੰਜਾਬ ਦੇ ਵਿੱਚ ਭਾਜਪਾ ਆਪਣੇ ਆਪ ਨੂੰ ਜ਼ਮੀਨੀ ਪੱਧਰ 'ਤੇ ਸੰਗਠਿਤ ਕਰਨ ਦੇ ਲਈ ਇਸ ਵਕਤ ਪੂਰੀ ਵਾਹ ਲਾ ਰਹੀ ਹੈ, ਜਿਸ ਦੇ ਵਿੱਚ ਸੁਨੀਲ ਜਾਖੜ ਜੋ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਆਪਣੇ ਦਮ ਦੇ ਉੱਪਰ 117 ਹਲਕਿਆਂ ਦੇ ਵਿੱਚੋਂ ਵਧੀਆ ਜਿਹੜਾ ਸਮਰਥਨ ਪ੍ਰਾਪਤ ਕਰ ਸਕੇ। ਹੁਣ ਜਿਹੜੀਆਂ ਚੋਣਾਂ ਨਗਰ ਨਿਗਮ ਦੀਆਂ ਆ ਰਹੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਲੈ ਕੇ ਵੀ ਬੀਜੇਪੀ ਕਾਫੀ ਪੱਬਾਂ ਭਾਰ ਹੈ। ਉੱਧਰੋਂ ਕਾਂਗਰਸ ਪਾਰਟੀ ਦੇ ਵਿੱਚ ਬੇਸ਼ੱਕ ਕਾਫੀ ਧੜੇਬੰਦੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਪਰ ਫਿਰ ਵੀ ਧੜੇਬੰਦੀ ਨੂੰ ਸ਼ਾਂਤ ਕਰਨ ਦੇ ਲਈ ਕਾਂਗਰਸ ਪਾਰਟੀ ਹਾਈਕਮਾਨ ਵੱਲੋਂ ਪੂਰੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਜਾਰੀ ਹੈ ਅਤੇ ਆਪਣੀਆਂ ਤਿਆਰੀਆਂ ਜਿਹੜੀਆਂ ਉਹਨਾਂ ਦੀਆਂ ਉਹ ਵੀ ਆਰੰਭ ਕਰ ਦਿੱਤੀਆਂ। ਹਾਲ ਹੀ ਦੇ ਵਿੱਚ ਦੋ ਜ਼ਿਲ੍ਹਿਆਂ ਦੇ ਜਿਹੜੇ ਨਵੇਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਵੱਲੋਂ ਲਗਾਏ ਗਏ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਪੰਜਾਬ ਦੇ ਵਿੱਚ ਵੀ ਇਹ ਫੇਰਬਦਲ ਜਿਹੜੇ ਹੈ ਦੇਖਣ ਨੂੰ ਮਿਲ ਸਕਦੇ ਹੈ ਅਤੇ ਪਾਰਟੀ ਜਿਹੜੀ ਹੈ ਉਹ ਹੋਰ ਵੀ ਆਪਣੇ ਆਪ ਨੂੰ ਜਿਹੜਾ ਸੰਗਠਿਤ ਕਰਨ ਦੇ ਲਈ ਪੂਰੀ ਵਾਹ ਲਗਾਏਗੀ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਪ੍ਰਧਾਨ ਨੇ Navjot Singh Sidhu, ਉਹ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦੇ ਹੈ, ਕਿਉਂਕਿ ਜਿਹੜੀ ਹਾਲ ਹੀ ਦੇ ਵਿੱਚ ਮੀਟਿੰਗ ਹੋਈ ਸੀ ਦਿੱਲੀ ਦੇ ਵਿੱਚ, ਉਹਨਾਂ ਨੂੰ ਉੱਥੇ ਨਹੀਂ ਬੁਲਾਇਆ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਤੰਜ ਵੀ ਜਿਹੜਾ ਉਹ ਕੱਸਿਆ ਹੈ। ਬੇਸ਼ੱਕ ਉਸ ਵੀਡੀਓ ਦੇ ਵਿੱਚ ਕਹਿਣ ਦਾ ਭਾਵ ਉਹਨਾਂ ਦਾ ਇਹੀ ਸੀ ਕਿ ਉਹ ਨਾਰਾਜ਼ ਨੇ ਕਿ ਉਹਨਾਂ ਨੂੰ ਅਣਗੌਲਿਆਂ ਜਿਹੜਾ ਕੀਤਾ ਜਾ ਰਿਹਾ ਪਾਰਟੀ ਲੀਡਰਸ਼ਿਪ ਵੱਲੋਂ, ਹਾਈਕਮਾਂਡ ਵੱਲੋਂ, ਕਿਉਂਕਿ ਉਹ ਪਾਰਟੀ ਦੇ ਪ੍ਰਧਾਨ ਰਹੇ ਹੈ ਪੰਜਾਬ ਕਾਂਗਰਸ ਦੇ। ਉਸ ਤੋਂ ਬਾਅਦ ਬੇਸ਼ੱਕ ਉਹਨਾਂ ਦੀ ਕਾਰਗੁਜ਼ਾਰੀ ਕੁਛ ਵਧੀਆ ਨਹੀਂ ਦਿਖੀ 2022 ਦੇ ਵਿੱਚ, ਜਿਸ ਨੂੰ ਉਸ ਤੋਂ ਬਾਅਦ ਬਦਲ ਕੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ। ਉਹ ਬੇਬਾਕ ਬੋਲਦੇ ਹੈ, ਜਿਸ ਦੀ ਵਜ੍ਹਾ ਕਰਕੇ ਕਈ ਵਾਰ ਪਾਰਟੀ ਨੂੰ ਨੁਕਸਾਨ ਵੀ ਉਠਾਉਣਾ ਪੈਂਦਾ ਹੈ, ਜਿਵੇਂ ਕਿ 2022 ਦੇ ਵਿੱਚ ਉਠਾਉਣਾ ਵੀ ਪਿਆ ਹੈ, ਕਿਉਂਕਿ ਉਹ ਆਪਣੀ ਪਾਰਟੀ ਦੇ ਖਿਲਾਫ ਵੀ ਜਿਹੜੀ ਗੱਲ ਹੈ ਉਹ ਕਰ ਜਾਂਦੇ ਹੈ। ਤਾਂ ਜਿਸ ਨੂੰ ਲੈ ਕੇ ਹੁਣ ਕਿਆਸ ਅਰਾਈਆਂ ਸਨ ਕਿ ਉਹਨਾਂ ਦੇ ਭਵਿੱਖ, ਸਿਆਸੀ ਭਵਿੱਖ ਦਾ ਕੀ ਹੋਏਗਾ, ਕਿਉਂਕਿ ਦੇਖਿਆ ਇਹ ਜਾ ਰਿਹਾ ਸੀ ਕਿ ਉਹ ਬੀਜੇਪੀ 'ਚ ਜਾਣਗੇ ਜਾਂ ਕਾਂਗਰਸ ਪਾਰਟੀ ਵੱਲੋਂ ਦੁਬਾਰਾ ਤੋਂ ਉਹਨਾਂ ਨੂੰ ਜਿਹੜਾ ਹੈ ਕੋਈ ਅਹੁਦਾ ਦੇ ਕੇ ਜਾਂ ਕੋਈ ਹੋਰ ਜ਼ਿੰਮੇਵਾਰੀ ਦੇ ਕੇ ਨਵਾਜ਼ਿਆ ਜਾਏਗਾ। ਪਰ ਲਗਾਤਾਰ ਵੇਟ ਕਰਨ ਤੋਂ ਬਾਅਦ ਕੁਛ ਵੀ ਜਿਹੜਾ ਅਜੇ ਤੱਕ ਪ੍ਰਤੀਕਿਰਿਆ ਹਾਈਕਮਾਂਡ ਵੱਲੋਂ ਨਹੀਂ ਆਈ। ਔਰ ਉਹਨਾਂ ਦੇ ਜਿਹੜੇ ਵਾਈਫ ਨੇ ਮੈਡਮ ਨਵਜੋਤ ਕੌਰ ਸਿੱਧੂ, ਉਹਨਾਂ ਦੇ ਉਸ ਵਿਵਾਦਤ 500 ਕਰੋੜ ਵਾਲੇ ਬਿਆਨ ਤੋਂ ਬਾਅਦ ਅਨੁਸ਼ਾਸਨਿਕ ਕਾਰਵਾਈ ਕਰਦਿਆਂ ਹੋਇਆਂ ਪਾਰਟੀ ਨੇ ਉਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਮੁਅੱਤਲ ਕੀਤਾ ਸੀ। ਉਸ ਤੋਂ ਬਾਅਦ ਉਹ ਭਾਜਪਾ ਆਗੂਆਂ ਦੇ ਨਾਲ ਮਿਲਦੇ ਹੋਏ ਨਜ਼ਰ ਆਏ। ਹਾਲ ਹੀ ਦੇ ਵਿੱਚ ਜਿਹੜੀ ਉਹਨਾਂ ਦੀ ਇੰਟਰਵਿਊ ਹੋਈ ਹੈ, ਉਸ ਦੇ ਵਿੱਚ ਉਹ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਹੈ ਕਿ ਜਿਹੜੀ ਪਾਰਟੀ ਉਹਨਾਂ ਨੂੰ ਅੱਗੇ ਕਰੇਗੀ, ਉਹ ਉਸ ਦੇ ਨਾਲ ਚੱਲ ਪੈਣਗੇ। ਭਾਵ ਕਿ ਇਸ ਵਕਤ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਕੋਈ ਵੀ ਮਤਲਬ ਜਿਹੜਾ ਸੰਦੇਸ਼ ਹੈ ਉਹ ਨਹੀਂ ਮਿਲ ਰਿਹਾ ਕਿ ਉਹਨਾਂ ਨੂੰ ਵਾਪਸ ਲਿਆ ਜਾਏਗਾ ਤੇ ਜਿਹੜੀ ਟਿਕਟ ਹੈ ਉਹ ਦਿੱਤੀ ਜਾਏਗੀ। ਉੱਥੇ ਹੀ ਅਜੇ ਬੀਜੇਪੀ ਵੱਲੋਂ ਵੀ ਕੋਈ ਖਾਸ ਜਿਹੜਾ ਹੈ ਉਹ ਪ੍ਰਤੀਕਿਰਿਆ ਨਹੀਂ ਦਿੱਤੀ ਜਾ ਰਹੀ ਇਹਨਾਂ ਦੇ ਮਾਮਲੇ ਦੇ ਵਿੱਚ। ਤਾਂ ਹੀ ਉਹਨਾਂ ਨੇ ਇਹ ਸ਼ਬਦ ਬੋਲੇ ਹੈ ਕਿ ਜਿਹੜਾ ਸਾਨੂੰ ਮਾਣ ਸਤਿਕਾਰ ਦੇਗਾ, ਨਾਲ ਲੈ ਕੇ ਚੱਲੇਗਾ ਜਾਂ ਨਾਲ ਚਲਾਉਣ ਦੀ ਕੋਸ਼ਿਸ਼ ਕਰੇਗਾ, ਅਸੀਂ ਤਿਆਰ ਹਾਂ, ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਤਾਂ ਇੱਕ ਗੱਲ ਸਪਸ਼ਟ ਹੋ ਗਈ ਕਿ ਅਜੇ ਤੱਕ ਉਹਨਾਂ ਨੂੰ ਦੋਵਾਂ ਪਾਰਟੀਆਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਨਿਯੋਤਾ ਉਹ ਨਹੀਂ ਮਿਲਿਆ ਹੋਇਆ। ਉੱਥੇ ਹੀ ਇੱਕ ਗੱਲ ਹੋਰ ਸਪਸ਼ਟ ਕੀਤੀ ਹੈ ਮੈਡਮ ਨਵਜੋਤ ਕੌਰ ਸਿੱਧੂ ਨੇ ਕਿ Navjot Singh Sidhu ਹੁਣ ਕਿਸੇ ਵੀ ਪਾਰਟੀ ਦੇ ਵਿੱਚ ਸਰਗਰਮ ਦਿਖਾਈ ਨਹੀਂ ਦੇਣਗੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਇਹੀ ਕੰਡੀਸ਼ਨ ਰੱਖੀ ਸੀ ਜਦੋਂ ਇਹ ਰੌਲਾ ਪਿਆ, ਭਾਵ ਕਿ ਉਹ ਵਿਵਾਦਿਤ ਬਿਆਨ ਗਿਣਿਆ ਗਿਆ ਕਿ 500 ਕਰੋੜ ਰੁਪਇਆ ਸਾਡੇ ਕੋਲ ਨਹੀਂ ਹੈ, ਜਿਸ ਕਰਕੇ ਉਹ ਮੁੱਖ ਮੰਤਰੀ ਨਹੀਂ ਬਣ ਸਕਦੇ। ਔਰ ਅਗਲੀ ਗੱਲ ਉਹਨਾਂ ਨੇ ਕਹੀ ਸੀ ਕਿ ਜੇਕਰ ਉਹਨਾਂ ਨੂੰ ਕੋਈ ਸੀਐਮ ਦਾ ਚਿਹਰਾ ਜਾਂ ਵੱਡਾ ਅਹੁਦਾ ਨਹੀਂ ਦਿੱਤਾ ਜਾਂਦਾ ਤਾਂ ਉਹ ਰਾਜਨੀਤੀ ਵਿੱਚ ਸਰਗਰਮ ਨਹੀਂ ਹੋਣਗੇ। ਤਾਂ ਹੁਣ ਉਹਨਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ Navjot Singh Sidhu ਸਿਰਫ ਤੇ ਸਿਰਫ ਜੋ ਟੀਵੀ ਦੇ ਰਿਐਲਿਟੀ ਸ਼ੋਆਂ ਦੇ ਵਿੱਚ ਕੰਮ ਕਰਦੇ ਹੈ, ਉਹ ਸਿਰਫ ਉੱਥੇ ਹੀ ਕੰਮ ਕਰਨਗੇ, ਉਹ ਰਾਜਨੀਤੀ ਦੇ ਵਿੱਚ ਹੁਣ ਨਹੀਂ ਆਉਣਗੇ, ਸਰਗਰਮ ਹੁੰਦੇ ਉਹ ਦਿਖਾਈ ਨਹੀਂ ਦੇਣਗੇ। ਧੰਨਵਾਦ।